ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਧਰ ਲਾਤੀ ਆਪਾਂ ਨੇ ਮਸ਼ੀਨ ਤੇ ਇੱਧਰ ਆਟਾ ਸਾਣ ਲਿਆ ਏ। ਆਟਾ ਸਾਣ ਕੇ ਹੁਣ ਇਹ ਆਲੂ ਤੇ ਪਿਆਜ਼, ਹਰੀ ਮਿਰਚ, ਅਦਰਕ, ਸਾਰਾ ਸਮਾਨ ਆਪਾਂ ਨੇ ਗ੍ਰਾਈਂਡਰ ਕਰ ਲਿਆ। ਗ੍ਰਾਈਂਡਰ ਕਰਕੇ ਤੇ ਹੁਣ ਇਹ ਆਟਾ ਗੁੰਨ ਦੇਣੀ ਆਪਾਂ, ਪਹਿਲਾਂ ਗੁੰਨ ਕੇ ਰੱਖ ਦਿੰਦੇ ਹਾਂ। ਤੇ ਅਦਰਕ ਪਾ ਲਿਆ, ਹਰੀ ਮਿਰਚ, ਨੂਣ, ਮਿਰਚ। ਲਓ ਜੀ, ਆਟਾ ਗੁੰਨ ਤਾ ਤੇ ਵਿੱਚ ਲਾਲ ਮਿਰਚਾਂ ਪਾ ਲਈਆਂ ਮੈਂ, ਆਟਾ ਗੁੰਨ ਕੇ ਰੱਖ ਤਾ। ਤੇ ਚਲੋ ਜੀ, ਫਿਰ ਕੱਪੜੇ ਕੱਢਤੇ, ਕੱਪੜੇ ਕੱਢਤੇ ਮੈਂ, ਕੱਢ ਕੇ ਹੁਣ ਇਹਦੇ 'ਚ ਸੁਕਾ ਦਾਂ ਇਹਨਾਂ। ਇੱਕ ਵੇਲੇ ਦੇ ਤਾਂ ਧੋਤੇ ਦੇ ਚਿੱਟੇ, ਹੁਣ ਸੁਕਾਵਾਂ ਇਹਨਾਂ ਨੂੰ, ਕੱਢਾਂ ਉਹਦੇ 'ਚ, ਮਸ਼ੀਨ 'ਚ ਪਾਉਣੀ ਆ, ਫਿਰ ਸੁੱਕਣੇ ਪਾ ਦੇਣੀ ਆ ਬਾਹਰ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਲਾ ਦਈਏ ਪਰੌਂਠੇ। ਤੇ ਸਰਦਾਰ ਸਾਹਿਬ ਕਹਿੰਦੇ ਦੋ ਤਿੰਨ ਜਣਿਆਂ ਦੇ ਪਰੌਂਠੇ ਲਾ ਦੀਂ। ਬਾਹਰ ਖੇਤ ਵਾਲੀ ਮੋਟਰ ਖਰਾਬ ਖਰੂਬ ਹੋ ਗਈ, ਪਤਾ ਨਹੀਂ ਚੈੱਕ ਕਰਨੀ ਹੋਊ, ਦੇਖਣੀ ਹੋਊਗੀ। ਤੇ ਫਿਰ ਆਪਾਂ ਨੇ ਆਲੂ ਵਾਲੇ ਲਾ ਤੇ ਪਰੌਂਠੇ। ਆਲੂ ਮੈਂ ਮਿਕਸ ਕਰ ਲਏ ਸੀ, ਉਬਾਲ ਲਏ, ਮਿਕਸ ਕਰਕੇ ਕੱਦੂਕਸ ਕਰ ਲਿਆ, ਉਹਦੇ 'ਚ ਪਾ ਲਏ ਮੈਂ ਮਿਰਚ ਤੇ ਅਦਰਕ, ਗ੍ਰਾਈਂਡਰ ਕਰ ਲਿਆ, ਪਿਆਜ਼ ਪਾ ਲਿਆ। ਉਹ ਗ੍ਰਾਈਂਡਰ ਕਰਨ ਕਰਕੇ ਨਾ ਪਤਲਾ ਹੋ ਗਿਆ ਫਿਰ, ਹੈ ਨਾ, ਫਿਰ ਮੈਂ ਵਿੱਚ ਗੁੰਨ ਲਏ। ਫਿਰ ਮੈਂ ਕਿਹਾ ਕੋਣ ਟਾਈਮ ਲੱਗੂ, ਐਂ ਆਲੂ ਵਾਲੇ ਪਰੌਂਠੇ ਲਾ ਦੇਣੀ ਆ, ਨਾਲੇ ਵਧੀਆ ਲੱਗਣਗੇ, ਹੈ ਨਾ। ਚਾਹ ਨਾਲ ਲੈ ਜਾਣਗੇ, ਵੈਸੇ ਚਾਹ ਹੀ ਪੀ ਲੈ ਕੇ ਜਾਣਗੇ ਖੇਤ ਤਾਂ, ਚਾਹ ਨਾਲ ਲੈ ਜਾਣਗੇ ਦੋ ਦੋ ਚਾਰ ਚਾਰ ਜਿਹੜੇ ਖਾਣੇ ਹੋਣਗੇ, ਨਾਲੇ ਆਪਾਂ ਖਾ ਲਾਂਗੇ ਇੱਕ ਇੱਕ, ਤੇ ਬੇਟਾ ਖਾ ਜੂਗਾ ਇੱਕ ਅੱਧਾ। ਉਹ ਤਾਂ ਤਿਆਰ ਆ, ਮੈਂ ਦੇਖਦੀ ਸੀਗੀ, ਸ਼ੁਰੂ ਕਰੇ ਸੀਗੇ, ਮੈਂ ਕਿਹਾ ਲੈ ਜਾ ਤੇ ਜੇ ਖਾਣੇ ਨੇ, ਤੂੰ ਤਾਂ ਖਾ, ਆਪਣਾ ਨਿਬੇੜ ਕੰਮ, ਫਿਰ ਮੈਂ ਲਾਉਂਗੀ ਪਰੌਂਠੇ। ਤੇ ਇੱਧਰ ਟਾਕੀਆਂ ਖੋਲ੍ਹ ਲਈਆਂ ਮੈਂ, ਇੱਕਣ ਧੂੰਆਂ ਨਿਕਲ ਜਾਂਦਾ ਇੱਧਰ ਨਾਲੇ ਉੱਧਰ, ਤੇ ਨਿਕਲ ਜੂਗਾ ਵਧੀਆ ਇੱਧਰ ਦੀ ਸਾਈਡ ਤੇ, ਫਿਰ ਅੰਦਰ ਨਹੀਂ ਜਾਂਦਾ ਕਮਰਿਆਂ ਦੇ ਵਿੱਚ ਨਹੀਂ। ਫਿਰ ਮੈਂ ਟਾਕੀਆਂ ਖੋਲ੍ਹ ਲੈਂਦੀ ਹਾਂ, ਨਾਲੇ ਹਵਾ ਲੱਗੀ ਜਾਂਦੀ ਆ। ਤੇ ਅੱਜ ਕੰਮ ਬੜੇ ਨੇ ਮੈਨੂੰ। ਫਿਰ ਮੈਂ ਦਾਲ ਵੀ ਬਣਾਉਣੀ ਆ। ਦਾਲ ਮੈਂ ਭਿਉਂ ਕੇ ਰੱਖਤੀ ਸੀਗੀ ਮੂੰਗੀ ਦੀ ਮਿੱਸੀ, ਤੇ ਨਾਲੇ ਮੈਂ ਧੋ ਦਾਂ ਕੱਪੜੇ, ਮਹਾਂ ਧੁੱਪ ਬੜੀ ਆ, ਸੁੱਕ ਜਾਣਗੇ ਫਿਰ, 2 ਦਿਨ ਧੋਏ ਨਹੀਂ ਜਾਣੇ। ਤੇ ਕੰਮ ਨਿਬੇੜਦਾ, ਕੰਮ ਮੈਨੂੰ ਅੱਜ ਬਹੁਤ ਜ਼ਿਆਦਾ ਨੇ। ਪਰੌਂਠੇ ਲਾ ਦਾਂ ਪਹਿਲਾਂ ਨਾਲ ਦੀ ਨਾਲ, ਫਿਰ ਰੋਟੀ ਵੀ ਲਾਉਣੀ ਆ। ਮਿੱਸੀ ਦਾਲ ਧਰੀ ਪਈ ਆ ਨਾਲ ਦੀ ਨਾਲ, ਦੁਪਹਿਰ ਦੀਆਂ ਰੋਟੀਆਂ, ਨਾਲੇ ਦਾਲ ਬਣਾਉਣੀ ਆ, ਨਾਲੇ ਕੱਪੜੇ ਧੋ ਕੇ ਸੁੱਕਣੇ ਪਾਉਣੇ ਨੇ, ਫਿਰ ਸੁੱਕਣੇ ਪਾ ਕੇ ਸੁਕਾ ਕੇ ਫਿਰ ਲਾਹੁਣੇ ਵੀ ਨੇ, ਸਾਂਭਣੇ ਵੀ ਨੇ, ਹੈ ਨਾ। ਕੰਮ ਇੰਨੇ ਹੋ ਗਏ ਅੱਜ ਮੈਨੂੰ ਇਕੱਠੇ ਸਵੇਰੇ ਸਵੇਰੇ। ਚਲੋ, ਤੇ ਹੁਣ ਮੈਂ ਪਹਿਲਾਂ ਪਰੌਂਠੇ ਲਾ ਲਾਂ, ਵਿੱਚੇ ਨਾਲ ਦੀ ਨਾਲ ਮਸ਼ੀਨ 'ਚ ਕੱਪੜੇ ਪਾਏ ਵੇ ਨੇ, ਦੇਖੀ ਜਾਂਦੀ ਹਾਂ, ਗੇੜਾ ਦੇ ਦਿੰਦੀ ਹਾਂ, ਘੁਮਾ ਦਿੰਦੀ ਹਾਂ, ਧੋਏ ਜਾਂਦੇ ਨੇ। ਚਿੱਟੇ ਤਾਂ ਧੋ ਤੇ ਮੈਂ, ਜਿਹੜੇ ਦੋ ਚਾਰ ਹੈਗੇ ਤੇ ਤੌਲੀਏ ਧੋ ਤੇ। ਤੇ ਹੁਣ ਮੈਂ ਆਹ ਕਰਦਾ, ਦੂਜੇ ਕੱਪੜੇ ਧੋਣੀ ਆ ਫਿਰ। ਫੇਰ ਦੇਖੋ, ਗਰਮੀ ਵੀ ਬੜੀ ਅੱਜ। ਉਹ ਮੌਸਮ ਚੇਂਜ ਹੋ ਗਿਆ ਹੁਣ, ਥੋੜ੍ਹਾ ਥੋੜ੍ਹਾ ਹਵਾ ਜਿਹੀ ਚੱਲੀ ਜਾਂਦੀ, ਇੰਨੀ ਉਹ ਨਹੀਂ ਲੱਗਦੀ ਗਰਮੀ, ਪਰ ਜਦੋਂ ਕੰਮ ਕਰਦੇ ਆ ਫਿਰ ਤਾਂ ਲੱਗਦੀ ਓ ਆ, ਹੈ ਨਾ। ਤੇ ਅੱਜ ਬਣਾਉਣੇ ਆ ਪਰੌਂਠੇ, ਕਾਫੀ ਦਿਨ ਹੋ ਗਏ ਸੀਗੇ। ਫਿਰ ਮੈਂ ਸੋਚਿਆ ਅੱਜ ਪਰੌਂਠੇ ਬਣਾ ਦਿੰਦੀ ਹਾਂ। ਸਵੇਰੇ ਦਾਲ ਸਬਜ਼ੀ ਹੈ ਨਹੀਂ ਸੀਗੀ, ਫਿਰ ਦੁਪਹਿਰੇ ਦਾਲ ਬਣਾ ਲੂੰ। ਜਦ ਨੂੰ ਮੈਂ ਦਾਲ ਦੂਲ ਬਣਾਉਂਗੀ, ਸ਼ਾਮ ਨੂੰ ਕੰਮ ਆ ਜੂ, ਨਾਲੇ ਦੁਪਹਿਰੇ ਖਾਧੀ ਜਾਊਗੀ। ਤੇ ਲਓ ਜੀ, ਇੱਧਰ ਧੂੰਆਂ ਇੱਧਰ ਨੂੰ ਲੰਘੀ ਜਾਂਦਾ, ਉੱਧਰੋਂ ਪੂਰੇ ਕੰਨੀ ਹਵਾ ਆਈ ਜਾਂਦੀ ਆ ਵਧੀਆ। ਤੇ ਇੱਧਰੋਂ ਧੂੰਆਂ ਆਉਂਦਾ।
ਲਓ ਜੀ, ਰੋਟੀ ਟੁੱਕ ਦਾ ਕੰਮ ਨਿਬੇੜਤਾ, ਪਰੌਂਠੇ ਲਹਿ ਗਏ ਆਪਣੇ ਲਾਹ ਕੇ ਮੋਟਰ ਤੇ। ਤੇ ਇਹ ਮੈਂ ਦਾਲ ਭਿਉਂਤੀ ਸੀਗੀ। ਇੱਧਰ ਆਪਣੀ ਚੱਲਦੀ ਆ ਮਸ਼ੀਨ, ਹੁਣ ਇਹ ਪਾ ਕੇ ਆਉਂਦੀ ਆ ਸੁੱਕਣੇ, ਨਾਲੇ ਤਾਂ ਕੱਪੜੇ ਚਿੱਟੇ ਕੱਢ ਕੇ ਤੇ ਆਹ ਦੂਏ ਪਾਉਣੀ, ਇਕੱਠੇ ਹੀ ਪਾ ਦੇਣੀ ਆ, ਇਕੱਠੇ ਇੱਕ ਝੱਲਦਾ ਪਹਿਲਾਂ, ਹੈ ਨਾ, ਫਿਰ ਇੰਨੇ ਸੁੱਕਣਗੇ। ਤੇ ਇੱਧਰ ਮਸਾਲਾ ਧਰਿਆ ਵਾ ਆਪਣਾ ਦਾਲ ਵਾਲਾ, ਦਾਲ ਨੂੰ ਤੜਕਾ ਲਗਾਉਣੇ ਆਪਾਂ। ਆਟਾ ਗੁੰਨ ਕੇ ਰੱਖਤਾ ਤੀ ਤੇ ਸਿੰਪਲ ਜਿਹਾ, ਫਿਰ ਰੋਟੀ ਲਾ ਦੂੰਗੀ, ਮੁੱਕੀ ਦੇ ਦੂੰ ਦੁਬਾਰੇ। ਗੈਸ ਸਾਫ਼ ਕਰਤਾ ਆਪਾਂ ਨੇ। ਇੱਧਰ ਮਸਾਲਾ ਵੀ ਰਿੱਝ ਗਿਆ, ਥੋੜ੍ਹੇ ਜਿਹੇ ਟਮਾਟਰ ਕੱਚੇ ਨੇ, ਹੋਰ ਰਿੱਝ ਜਾਣਗੇ ਮਾੜੇ ਜਿਹੇ। ਇੰਨੇ ਮੈਂ ਕੱਪੜੇ ਕੱਢ ਦੇਣੀ ਆ ਮਸ਼ੀਨ 'ਚੋਂ, ਕੱਪੜੇ ਕੱਢ ਕੇ ਫਿਰ ਪਾ ਕੇ ਢੱਕਣ ਲਗਾ ਦੂੰਗੀ।
ਲਓ ਜੀ ਵਾਹਿਗੁਰੂ ਜੀ, ਮਸਾਲਾ ਭੁੱਜ ਗਿਆ ਆਪਣਾ। ਹੁਣ ਇਹਦੇ 'ਚ ਪਾ ਦਾਂ ਮੈਂ ਇਹ ਦਾਲ। ਦਾਲ ਨਾ ਮੈਂ ਪਹਿਲਾਂ ਭਿਉਂ ਕੇ ਰੱਖਤੀ ਸੀਗੀ, ਨਰਮ ਹੋ ਜਾਂਦੀ ਆ ਵਧੀਆ, ਫਿਰ ਛੇਤੀ ਰਿੱਝ ਜਾਂਦੀ ਆ। ਨਾਲੇ ਧੋ ਕੇ ਸਮਾਰ ਕੇ ਤੇ ਭਿਉਂ ਕੇ ਰੱਖਤੀ। ਫਿਰ ਉਹ ਤੋਂ ਬਾਅਦ ਤੜਕਾ ਅੱਜ ਮੈਂ ਪਹਿਲਾਂ ਹੀ ਲਗਾਤਾ, ਲਗਾ ਕੇ ਕੰਮ ਨਿਬੇੜਤਾ। ਤੜਕਾ ਲਗਾ ਕੇ ਤੇ ਇਹਦੇ 'ਚ ਪਾ ਦਾਂ ਪਾਣੀ। ਇਹ ਚਾਹ ਵਾਲਾ ਡੱਬੂ ਸੀਗਾ, ਇਹਦੇ ਵਿੱਚ ਚਾਹ ਪਈ ਆ ਥੋੜ੍ਹੀ ਜਿਹੀ, ਮੈਂ ਗਰਮ ਕਰਦੀ ਹਾਂ, ਨਾਲੇ ਤਾਂ ਪੀ ਲਾਂਗੇ। ਤੇ ਇੱਧਰ ਨਾਲੇ ਤੜਕਾ ਲਗਾ ਕੇ ਹੁਣ ਢੱਕਣ ਲਗਾ ਦਾਂ ਇਹਦਾ। ਢੱਕਣ ਲਗਾ ਕੇ ਇੱਧਰ ਦਾਲ ਰਿੱਝ ਜੂਗੀ, ਇੱਧਰ ਆਪਾਂ ਦੂਜੀਆਂ ਰੋਟੀਆਂ ਲਾ ਲਾਂਗੇ। ਫਿਰ ਮੈਂ ਪਹਿਲਾਂ ਕੱਪੜੇ ਸੁੱਕਣੇ ਪਾਏ ਆਉਂਦੀ। ਤੇ ਲਓ ਜੀ, ਦਾਲ ਪਾ ਕੇ ਹੁਣ ਪਾਣੀ ਪਾ ਦੇਣਾ ਇਹਦੇ 'ਚ ਥੋੜ੍ਹਾ ਜਿਹਾ। ਪਾਣੀ ਪਾ ਕੇ ਦੇਖ ਕੇ ਤੇ ਹੁਣ ਮੈਂ ਇਹਦਾ ਢੱਕਣ ਲਗਾ ਦੂੰਗੀ ਕੁੱਕਰ ਦਾ। ਤੇ ਚਾਹ ਪੀਣੀ ਆ ਪਹਿਲਾਂ ਘੁੱਟ ਕੁ, ਥੋੜ੍ਹੀ ਜਿਹੀ ਪਈ ਸੀਗੀ। ਤੇ ਚਾਹ ਪੀਣੀ ਆ, ਚਾਹ ਪੀ ਕੇ ਫਿਰ ਕੱਪੜੇ ਸੁੱਕਣੇ ਪਾ ਆਵਾਂ। ਲਓ ਜੀ, ਇੱਧਰ ਕੱਪੜੇ ਸੁੱਕਣੇ ਪਾ ਤੇ ਸੀਗੇ ਮੈਂ ਪੱਗਾਂ, ਤੇ ਧੁੱਪ ਬਹੁਤ ਵਧੀਆ ਅੱਜ, ਪੱਗਾਂ ਤੇ ਦੂਜੇ ਪਾ ਤੇ।
ਲਓ ਜੀ, ਰਸੋਈ ਸਾਫ਼ ਕਰਤੀ, ਦਾਲ ਆਪਾਂ ਨੇ ਰਿੰਨਤੀ, ਰੋਟੀਆਂ ਲਾਤੀਆਂ। ਦਾਲ ਆਪਾਂ ਨੇ ਮੂੰਗੀ ਦੀ ਰਿੰਨ ਲਈ ਆ, ਦੇਖੋ ਰਿੱਝ ਗਈ ਆ ਵਧੀਆ ਗਾੜ੍ਹੀ ਗਾੜ੍ਹੀ। ਹੁਣ ਇਹਦੇ ਢੱਕਣ ਲਗਾ ਦੇਣੇ ਆ, ਜਦੋਂ ਖਾਣੀ ਹੋਊ ਉਦੋਂ ਗਰਮ ਹੋ ਜੂਗੀ। ਚਲੋ ਇਹਨੂੰ ਲਗਾ ਦਈਏ ਢੱਕਣ।
ਅਗਰ ਵੀਡੀਓ ਵਧੀਆ ਲੱਗੇ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।